ਪੰਜਾਬ ਪੁਲਿਸ ਵੱਲੋਂ ਸੜਕੀ ਸੇਫਟੀ ਲਈ ਐਸਐਸਐਫ ਸੜਕ ਸੁਰੱਖਿਆ ਫੋਰਸ ਦਾ ਗਠਨ ਕੀਤਾ ਗਿਆ, ਜਿਸ ਦਾ ਕੰਮ ਸੜਕ ਦੇ ਉੱਪਰੀ ਹਾਦਸੇ ਜੋ ਪੇਸ਼ ਆਉਂਦੇ ਹਨ, ਉਹਨਾਂ ਦੀ ਤੁਰੰਤ ਮਦਦ ਕਰਨਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਪੁਲਿਸ ਦੀ ਐਸਐਸਐਫ ਦੀ ਟੀਮ ਇੱਕ ਸੌ ਬਾਰਾਂ ਨੰਬਰ ਡਾਇਲ ਕਰਨ ਤੋਂ ਬਾਅਦ ਕਿਸ ਤਰੀਕੇ ਨਾਲ ਕੰਮ ਕਰਦੀ ਹੈ। ਅੱਜ ਨੈਸ਼ਨਲ ਹਾਈਵੇ ਬਟਾਲਾ ਬਾਈਪਾਸ ਨੇੜੇ ਜਦ ਇੱਕ ਸੜਕ ਹਾਦਸੇ ਵਿੱਚ ਇੱਕ ਕਾਰ ਵੱਲੋਂ ਗਲਤ ਢੰਗ ਨਾਲ ਓਵਰਟੇਕ ਕਰਨ ਦੇ ਚੱਕਰ ਵਿੱਚ ਹੋਇਆ, ਤਾਂ ਇਸ ਹਾਦਸੇ ਵਿੱਚ ਇੱਕ ਬਲੈਰੋ ਗੱਡੀ ਪਲਟ ਗਈ ਅਤੇ ਹਾਦਸਾਗ੍ਰਸਤ ਹੋਈ ਗੱਡੀ ਵਿੱਚ ਸਵਾਰ ਨੌਜਵਾਨਾਂ ਵੱਲੋਂ ਇੱਕ ਸੌ ਬਾਰਾਂ ਟੋਲ ਫ੍ਰੀ ਨੰਬਰ ਤੇ ਇਸ ਬਾਰੇ ਸੂਚਨਾ ਦਿੱਤੀ, ਤਾਂ ਮਹਿਜ਼ ਕੁਝ ਮਿੰਟਾਂ ਵਿੱਚ ਹੀ ਪੁਲਿਸ ਦੀ ਇਹ ਵਿਸ਼ੇਸ਼ ਟੀਮ ਦੀ ਗੱਡੀ ਨ- ਜ਼ਖਮੀ ਨੌਜਵਾਨਾਂ ਦੀ ਮਦਦ ਲਈ ਪਹੁੰਚ ਗਈ। ਪਹਿਲਾਂ ਤਾਂ ਫਸਟ ਏਡ ਦਿੱਤੀ ਗਈ ਅਤੇ ਉਸ ਤੋਂ ਬਾਅਦ ਹਾਦਸਾਗ੍ਰਸਤ ਹੋਈ ਗੱਡੀ ਨੂੰ ਸਾਈਡ ਤੇ ਕੀਤਾ ਗਿਆ, ਤਾਂ ਜੋ ਹਾਈਵੇ ਤੇ ਟ੍ਰੈਫਿਕ ਸੁਚਾਰੂ ਢੰਗ ਨਾਲ ਚੱਲ ਸਕੇ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਜੀ, ਮੇਰਾ ਨਾਮ ਮਨਪ੍ਰੀਤ ਹੈ। ਅਸੀਂ ਅੰਮ੍ਰਿਤਸਰ ਅੰਮ੍ਰਿਤਸਰ ਤੋਂ ਆ ਰਹੇ ਸੀ ਗੁਰਦਾਸਪੁਰ ਵੱਲ ਨੂੰ ਤੇ ਅਸੀਂ ਜਦੋਂ ਇੱਥੇ ਬਟਾਲਾ ਹਾਈਵੇ ਤੇ ਪਹੁੰਚੇ ਤੇ ਪਿੱਛੋਂ ਆਈ ਟਵੰਟੀ ਗੱਡੀ ਆ ਕੇ ਤੇ ਸਾਨੂੰ ਸਾਈਡ ਮਾਰਦੀ ਹੈ ਤੇ ਸਾਡੀ ਗੱਡੀ ਇਸ ਤਰ੍ਹਾਂ ਅ, ਪਲਟ ਜਾਂਦੀ ਹੈ। ਦੱਸਣਾ ਚਾਹੁੰਦੇ ਆ ਵੀ ਓਵਰਟੇਕ ਕਰਨ ਵਾਲਿਆਂ ਵਾਸਤੇ ਵੀ ਇਸ ਤਰ੍ਹਾਂ ਨਾ ਹੀ ਕਰੋ ਤੇ ਚੰਗਾ ਹੈ। ਸਾਡੀ ਸਾਡੀ ਤਾਂ ਚਲੋ ਬਚਾਅ ਹੋ ਗਿਆ, ਸਾਨੂੰ ਥੋੜੀ ਮਾੜੀ ਜਿਹੀ ਰਗੜ ਲੱਗੀ ਹੈ ਤੇ ਚਲੋ ਹੋ ਜਾਏਗੀ ਠੀਕ, ਪਰ ਕਿਸੇ ਦੇ ਜ਼ਿਆਦਾ ਵੀ ਸੱਟ ਲੱਗ ਸਕਦੀ ਹੈ। ਤੇ ਇਹਨਾਂ ਵੱਲੋਂ ਸਾਨੂੰ ਬਿਲਕੁਲ ਪੂਰੀ ਹੈਲਪ ਦਿੱਤੀ ਗਈ ਪੰਜ ਮਿੰਟ ਦੇ ਅੰਦਰ।
ਤੁਸੀਂ ਫੋਨ ਕੀਤਾ, ਕਿੰਨੇ ਮਿੰਟ 'ਚ ਗੱਡੀ ਇੱਥੇ ਪਹੁੰਚੀ ਹੈ?
ਪੰਜ ਅਸੀਂ ਪੰਜ ਮਿੰਟ ਥੋੜੇ ਪੰਜ ਮਿੰਟ ਪਹਿਲਾਂ ਹੀ ਫੋਨ ਕੀਤਾ ਹੈ ਤੇ ਸਾਨੂੰ ਇਹਨਾਂ ਐਸ ਐਸਐਸਐਫ ਵੱਲੋਂ ਹੈਲਪ ਦਿੱਤੀ ਗਈ ਹੈ। ਫਸਟ ਏਡ ਵੀ ਹੋਈ ਮੇਰੀ ਤੇ ਚਲੋ ਹੋਰ ਵੀ ਹੈਲਪ ਕਰ ਰਹੇ ਨੇ ਤੇ ਅਸੀਂ ਧੰਨਵਾਦ ਕਰਦੇ ਇਹਨਾਂ ਦਾ ਵੀ ਤੇ ਭਗਵੰਤ ਮਾਨ ਸਾਹਿਬ ਦਾ ਵੀ।
ਤੇ ਅਸੀਂ ਜੈਂਤੀਪੁਰ ਜਾ ਰਹੇ ਹਾਂ ਆਪਣੇ ਰੋਡ ਤੇ, ਤੇ ਇਹਨਾਂ ਨੇ ਇੱਕ ਸੌ ਬਾਰਾਂ ਤੋਂ ਕਾਲ ਆਈ, ਜੋ ਕਿ ਉਸ ਵੇਲੇ ਮੌਕੇ ਤੇ ਅਸੀਂ ਉੱਥੋਂ ਮੋੜ ਕੇ ਗੱਡੀ ਵਾਪਸ ਆ ਗਏ ਹਾਂ। ਤੇ ਧੀਰ ਮੋੜ ਆ, ਗ- ਫੈਕਟਰੀ ਆ ਆਪਣੇ ਗੱਤਾ ਫੈਕਟਰੀ ਦੇ ਸਾਹਮਣੇ ਇੱਕ ਕਾਰ ਤੇ ਬਹੁਤ ਤੇਜ਼ ਆ ਰਹੀ ਸੀ ਤੇ ਗਾੜੀ ਉਹ ਬਲੈਰੋ ਸੀ, ਬਲੈਰੋ ਨੂੰ ਉਹਨੇ ਸਾਈਡ ਮਾਰੀ ਤੇ ਕਾਰ ਵਾਲਾ ਤੇ ਲੈ ਗਿਆ ਭਜਾ ਕੇ ਤੇ ਜਿਹੜੀ ਬਲੈਰੋ ਸੀ ਉਹ ਪਲਟ ਗਈ। ਤੇ ਮੌਕੇ ਤੇ ਅਸੀਂ ਪਹੁੰਚੇ ਹਾਂ, ਪਰ ਇਹ ਆ ਵੀ ਸੱਟ ਤੋਂ ਬਚ ਗਿਆ ਬੱਚਾ ਤੇ ਜੋ ਵੀ ਉਹਦੀ ਮਾੜੀ ਮੋਟੀ ਰਗੜ ਲੱਗੀ ਆ, ਜੋ ਵੀ ਫਸਟ ਏਡ ਅਸੀਂ ਦਿੱਤੀ ਉਹਨੂੰ, ਸਰਕਾਰ ਨੇ ਹਦਾਇਤਾਂ ਮੁਤਾਬਕ ਫਸਟ ਏਡ ਦਿੱਤੀ ਹੈ ਨਾਲ ਗੱਡੀ ਤੇ ਅਸੀਂ ਇਹ ਬੱਚੇ ਦਾ ਜੋ ਵੀ ਇਹਨੂੰ ਰਗੜ ਰੋੜ ਲੱਗੀ ਸੀ, ਉਹਦੇ ਫਸਟ ਏਡ ਦੇ ਕੇ ਉਹਨੂੰ ਪੱਟੀ ਮਲਮ ਪੱਟੀ ਕਰਕੇ ਤੇ ਬਿਲਕੁਲ ਉਹ ਹੁਣ ਸਹੀ ਸਲਾਮਤ ਆ। ਤੇ ਬਾਕੀ ਇਹ ਜੋ ਵੀ ਸੜਕ ਤੇ ਚੱਲ ਰਹੇ ਆ, ਪਬਲਿਕ ਨੂੰ ਇਹੋ ਕਹੀਦਾ ਕਿ ਆਪਣੇ ਕੰਟਰੋਲ ਨਾਲ ਚੱਲੋ, ਹੌਸਲੇ ਨਾਲ ਚੱਲੋ, ਵੀ ਬਹੁਤ ਜ਼ਿੰਦਗੀ ਮੁਸ਼ਕਲ ਮਿਲਦੀ ਆ।